ਲਓ ਜੀ, ਅੱਜ ਸਾਰੇ ਭਰਾਵਾਂ ਵਾਸਤੇ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸਸਤਾ ਟਰੈਕਟਰ ਪੱਚੀ ਗਿਆਰਾਂ, ਕੁੱਲ ਹੀ ਪਚਾਸੀ ਹਜ਼ਾਰ ਰੁਪਏ ਦਾ। ਕੰਡੀਸ਼ਨ ਟਰੈਕਟਰ ਦੀ ਸਾਰੇ ਭਰਾਵਾਂ ਨੂੰ ਚੈੱਕ ਕਰਵਾਵਾਂਗੇ। ਜਿਹੜੇ ਵੀ ਵੀਰ ਨੇ ਘੱਟ ਪੈਸੇ ਲਾਉਣੇ ਸੀ ਤਾਂ ਆਪਣੇ ਕੋਲੇ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਟਰੈਕਟਰ ਆ ਚੁੱਕਿਆ ਜੀ। ਅੱਜ ਦੀ ਵੀਡੀਓ ਆਪਣੀ ਪੂਰੀ ਫੁੱਲ ਚੈੱਕ ਕਰਿਓ, ਕੀ ਡਿਟੇਲ ਆ ਟਰੈਕਟਰ ਦੀ, ਟਾਇਰ ਕਿਵੇਂ ਹੈ, ਕਿਹੜੀ ਕੰਪਨੀ ਦੇ ਟਾਇਰ ਹੈ, ਕੀ ਕੁਛ ਜਿਹੜਾ ਟਰੈਕਟਰ ਦੇ ਨਾਲ ਹੈ, ਸਾਰੇ ਭਰਾਵਾਂ ਨੂੰ ਵੀਡੀਓ ਦੇ ਵਿੱਚ ਪੂਰੀ ਦੇ ਵਿੱਚ ਚੈੱਕ ਕਰਵਾਵਾਂਗੇ। ਜਿਹੜੇ ਵੀਰ ਨੇ ਟਰੈਕਟਰ ਲੈਣਾ ਹੋਵੇ ਜੀ, ਫਰੀਦਕੋਟ ਸਾਈਡ ਇਹ ਟਰੈਕਟਰ ਖੜਾ, ਮੋਬਾਈਲ ਨੰਬਰ ਆਪਣਾ ਸਕਰੀਨ ਤੇ ਚੱਲ ਰਿਹਾ ਹੈ। ਪਚਾਸੀ ਹਜ਼ਾਰ ਦਾ ਟਰੈਕਟਰ ਦਵਾ ਦਾਂਗੇ। ਇੱਕ ਵਾਰੀ ਕੰਡੀਸ਼ਨ ਜਿਹੜੀ ਪੂਰੀ ਦੀ ਪੂਰੀ ਚੈੱਕ ਕਰਵਾਉਣੇ ਆ ਭਰਾਵਾਂ ਨੂੰ ਟਰੈਕਟਰ ਦੀ। ਜ਼ਿਮੀਂਦਾਰ ਭਰਾ ਦੇ ਘਰੇ ਇਹ ਟਰੈਕਟਰ ਖੜਾ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਆਓ ਤਾਂ ਆਪਾਂ ਜਿਹੜੀ ਬਾਈ ਨੇ ਆਪਾਂ ਨੂੰ ਵੀਡੀਓ ਭੇਜੀ ਹੈ ਸਾਰੀ, ਇੱਕ ਵਾਰੀ ਭਰਾਵਾਂ ਨੂੰ ਆਪਾਂ ਚੈੱਕ ਕਰਵਾ ਦਿੰਨੇ ਆ। ਕਿਸੇ ਦੇ ਘਰੇ ਖੜਾ ਜੀ ਟਰੈਕਟਰ ਇਹ, ਕੋਈ ਡੀਲਰ ਦੇ ਘਰੇ ਨਹੀਂ ਹੈਗਾ। ਬਹੁਤ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਵੀਡੀਓ ਕਰਦੇ ਹਾਂ ਸਟਾਰਟ। ਜਿਹੜੇ ਵੀਰ ਨੇ ਟਰੈਕਟਰ ਲੈਣਾ ਹੋਵੇ, ਇੱਕ ਵਾਰੀ ਵੀਡੀਓ ਅੱਜ ਦੀ ਪੂਰੀ ਫੁੱਲ ਚੈੱਕ ਕਰਿਓ, ਨਾਲ ਨਾਲ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ ਤੁਸੀਂ ਜ਼ਰੂਰ ਕਰਨਾ ਜੀ।
ਬਾਈ ਜੀ, ਉੱਨੀ ਸੌ ਬਿਆਸੀ model, Punjab number tractor, engine gear ਦਾ ਪੂਰਾ ਚੰਗਾ, ਸਾਰਾ ਟਰੈਕਟਰ ਤਿਆਰ ਹੋਇਆ। ਮੂਹਰਲੇ ਟਾਇਰ ਬਿਲਕੁਲ ਨਵੇਂ ਬੀ ਕੇ ਟੀ ਦੇ ਕਮਾਂਡਰ ਦੇ ਪਚਾਨਵੇਂ ਪਰਸੈਂਟ, ਇੰਜਨ ਗੇਅਰ ਦਾ ਫੁੱਲ ਚੰਗਾ ਟਰੈਕਟਰ, ਵੱਡਾ ਬੈਂਪਰ ਲੱਗਾ, ਬੈਟਰੀ ਸੈਲਫ ਸਟਾਰਟ ਆ, ਡਬਲ ਪੈਡਲ ਆ, ਟਰੈਕਟਰ ਪੂਰਾ ਚੰਗਾ। ਮਗਰਲੇ ਟਾਇਰ ਤਾਂ ਵੀਰੇ ਹੈਗੇ ਆ ਬਸ ਪੱਚੀ ਤੀਹ ਪੈਸੇ, ਮਗਰਾਟ ਨਵੇਂ ਲੱਗੇ ਆ, ਛਤਰੀ ਨਵੀਂ ਆ, ਹੁੱਕ ਵਧੀਆ, ਵੱਡੀ ਹੁੱਕ ਆ, ਲਿੰਕਾਂ ਵੀ ਜੌਂਡੀਅਰ ਵਾਲੀਆਂ ਪਾਈਆਂ, ਫੱਟੀ ਡੰਡਾ ਸਮੇਤ, ਗੁੱਲਾ ਸਮੇਤ, ਬਿਲਕੁਲ ਨਵੇਂ ਮਗਰਾਟ ਬੇਦਾਗ। ਟਾਇਰ ਵੀਰੇ ਡੰਗਾ ਲਾਊ ਹੈਗੇ ਆ, ਕੰਮ ਦਿੰਦੇ ਆ। ਮੂਹਰੇ ਵੀ ਮਗਰਾਟ ਲੱਗੇ ਆ ਵੀਰੇ, ਛਤਰੀ ਬਿਲਕੁਲ ਨਵੀਂ ਆ, ਬੈਟਰੀ ਟਰੈਕਟਰ ਦੀ ਬਿਲਕੁਲ ਓਕੇ ਆ। ਜੇ ਤੁਸੀਂ ਟਾਇਰਾਂ ਤੇ ਰਿਮਾਂ ਦੀ ਗੱਲ ਕਰੋ, ਬਿਲਕੁਲ ਸਾਫ਼ ਆ ਬੀ ਕੇ ਟੀ ਦੇ। ਟਰੈਕਟਰ ਬਿਲਕੁਲ ਸੁੱਕਾ, ਨਵੀਂ ਸੀਟ ਲੱਗੀ ਆ ਵੀਰੇ। ਰੇਟ ਹੈਗਾ ਵੀਰੇ ਨੱਬੇ ਹਜ਼ਾਰ ਰੁਪਈਆ, ਮਾਣ ਤਾਣ ਕਰ ਦਾਂਗੇ, ਪਚਾਸੀ ਹਜ਼ਾਰ ਦਾ ਦੇ ਦਾਂਗੇ ਵੀਰੇ। ਵੱਡਾ ਬੈਂਪਰ ਲੱਗਾ ਵੀਰੇ, ਹੁੱਕ ਲੱਗੀ ਆ, ਸਾਰਾ ਸਮਾਨ ਨਾਲ ਆ ਵੀਰੇ। ਛੋ ਛੱਪੇ ਦਾ ਬਿਲਕੁਲ ਓਕੇ ਆ ਵੀਰੇ, ਬਿਲਕੁਲ ਸੁੱਕਾ ਟਰੈਕਟਰ ਪਿਆ ਵੀਰੇ, ਕਿਤੋਂ ਲੀਕ ਨਹੀਂ ਸ਼ੀਕ ਨਹੀਂ। ਪੰਜਾਬ ਨੰਬਰ ਆ ਵੀਰੇ, ਪੱਚੀ ਗਿਆਰਾਂ, ਸਟਾਰਟਿੰਗ ਵਧੀਆ ਵੀਰੇ।
ਲਓ ਜੀ, ਇਹ ਸੀ H M T ਦੀ ਪੂਰੀ ਦੀ ਪੂਰੀ ਫੁੱਲ ਵੀਡੀਓ ਪੱਚੀ ਗਿਆਰਾਂ, ਜਿਹੜਾ ਕਿ ਆਪਾਂ ਪੂਰੀ ਦੀ ਪੂਰੀ ਕੰਡੀਸ਼ਨ ਟਰੈਕਟਰ ਦੀ ਚੈੱਕ ਕਰਵਾਈ ਹੈ। ਕਿਸੇ ਆਪਣੇ ਵੀਰ ਭਰਾ ਦੇ ਘਰੇ ਖੜਾ ਟਰੈਕਟਰ ਇਹ, ਜਿਹੜੇ ਵੀ ਵੀਰ ਨੇ ਲੈਣਾ ਹੈ ਜੀ, ਨੱਬੇ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਪਚਾਸੀ ਹਜ਼ਾਰ ਦਾ ਟਰੈਕਟਰ ਤੁਹਾਨੂੰ ਛੱਡ ਦੇਣਗੇ।
ਬਾਕੀ ਬਾਈਆਂ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾ ਦਿੱਤਾ ਜੀ। ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ, ਬਾਈ ਨੂੰ ਕਾਲ ਕਰ ਲਿਓ ਤੇ ਟਰੈਕਟਰ ਖਰੀਦ ਸਕਦੇ ਹੋ। ਪੂਰੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਬਾਕੀ ਇਹ ਵਾਲੇ ਟਰੈਕਟਰ ਦੀ ਮਾਰਕੀਟ ਵੀ ਬਹੁਤ ਜ਼ਿਆਦਾ ਸੀ ਕਿਸੇ ਟਾਈਮ, ਚਲੋ ਅੱਜ ਵੀ ਬਹੁਤ ਜ਼ਿਆਦਾ ਮਾਰਕੀਟ ਹੈ। ਬਾਕੀ ਸਾਰੇ ਭਰਾਵਾਂ ਨੂੰ ਵੀਡੀਓ ਕਿਵੇਂ ਲੱਗੀ, ਇੱਕ ਵਾਰੀ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਤੇ ਤੁਸੀਂ ਵੀ ਕੋਈ ਆਪਣਾ ਟਰੈਕਟਰ ਸੇਲ ਕਰਨਾ ਚਾਹੁੰਦੇ ਹੋ, ਸਾਨੂੰ ਉਹਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੇ ਕੋਈ ਕਾਰ ਸੇਲ ਕਰਨਾ ਚਾਹੁੰਦੇ ਹੋ, ਉਹਦੀ ਵੀ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ। ਤਾਂ ਆਪਾਂ ਜਿਹੜੀ ਬਿਲਕੁਲ ਤੁਹਾਡੀ ਵੀਡੀਓ ਪੋਸਟ ਕਰਾਂਗੇ ਤੇ ਤੁਹਾਡੇ ਜਿਹੜਾ ਟਰੈਕਟਰ ਜਾਂ ਕੋਈ ਕਾਰ ਵੇਚਣ ਦੀ ਪੂਰੀ ਕੋਸ਼ਿਸ਼ ਕਰਵਾਈ ਜਾਊ। ਜਿਹੜੇ ਵੀਰ ਨੇ ਕੋਈ ਵੀ ਸਾਧਨ ਵੇਚਣਾ, ਆਪਣਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਸਤਾਹਠ ਚੁਹੱਤਰ ਸੱਤ ਸੌ ਬੱਤੀ ਮੇਰਾ ਮੋਬਾਈਲ ਨੰਬਰ ਹੈ ਜੀ। ਬਾਕੀ ਜੇ ਕੋਈ ਵੀਰ ਨੇ ਹੋਰ ਕੋਈ ਜਾਣਕਾਰੀ ਲੈਣੀ ਹੋਵੇ, ਸਾਨੂੰ ਤਾਂ ਵੀ ਕਾਲ ਕਰ ਸਕਦੇ ਹੋ। ਬਾਕੀ ਆਪਾਂ ਜਿਵੇਂ ਭਰਾਵਾਂ ਨੂੰ ਕੰਡੀਸ਼ਨ ਪੂਰੀ ਦੀ ਪੂਰੀ ਚੈੱਕ ਕਰਵਾਈ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਕਿ ਜੇ ਕਿਸੇ ਭਰਾ ਨੇ ਘੱਟ ਪੈਸੇ ਲਾਉਣੇ ਹੋਣ, ਆਪਣੀ ਅੱਜ ਦੀ ਵੀਡੀਓ ਭਰਾ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ, ਤਦ ਤੱਕ ਲਈ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸਪੋਰਟ ਜੀ। ਧੰਨਵਾਦ ਜੀ।